ਹੈਲੋ ਜੀ, ਸਤਿ ਸ਼੍ਰੀ ਅਕਾਲ। Anant Fashion Boutique and Food ਤੇ ਤੁਹਾਡਾ ਸਵਾਗਤ ਹੈ ਜੀ। ਇਹ ਸ਼ਰਟ ਤੇ ਆਪਾਂ ਲੈਸ ਲਾ ਰਹੇ ਹਾਂ ਜੀ, ਬਰੀਕ ਵਾਲੀ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ। ਉਹਨੂੰ ਆਪਾਂ ਅੰਡਰਗਰਾਉਂਡ ਲਾਵਾਂਗੇ ਚਾਕਾਂ ਤੇ। ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਕਿਵੇਂ ਲਾਈਏ, ਆਸਾਨੀ ਨਾਲ ਕਿਵੇਂ ਲੱਗ ਸਕਦੀ ਹੈ ਤੇ ਸਹੀ ਵੀ ਉਹਦੀ ਜਿਹੜੀ ਸ਼ੇਪ ਹੈਗੀ ਹੈ ਨਾ, ਵੀ ਕਈ ਵਾਰੀ ਆਪਾਂ ਨੂੰ ਹੁੰਦਾ ਗਾ ਕਿਤੋਂ ਆਪਣਾ ਹੱਥ ਇੱਧਰ ਉੱਧਰ ਹੋ ਗਿਆ ਤਾਂ ਲੈਸ 'ਚ ਥੋੜ੍ਹੇ ਜਿਹੇ ਵਲ ਜਿਹੇ ਪੈਣ ਲੱਗ ਜਾਂਦੇ ਨੇ, ਚਾਕ ਵੀ ਟੇਢੇ ਜਿਹੇ ਲੱਗਣ ਲੱਗ ਜਾਂਦੇ ਨੇ ਆਪਾਂ ਨੂੰ। ਉਹਦਾ ਆਪਾਂ ਤੁਹਾਨੂੰ ਆਸਾਨ ਤਰੀਕਾ ਦੱਸ ਰਹੇ ਹਾਂ ਜੀ। ਇਹਦਾ ਆਪਾਂ ਘੇਰ ਰੱਖਣਾ ਜੀ 24 ਇੰਚ, ਇਹਦੀ ਹਿੱਪ 25 ਇੰਚ ਹੈ। ਆਪਾਂ ਨਿਸ਼ਾਨ ਲਾਵਾਂਗੇ ਕਿਉਂਕਿ ਘੇਰ ਛੋਟਾ ਹੈਗਾ ਹਿੱਪ ਨਾਲੋਂ, ਉਹ ਥੋੜ੍ਹੀ ਜਿਹੜੀ ਲੈਸ ਹੈ ਥੋੜ੍ਹੀ ਜਿਹੀ ਅੰਦਰ ਨੂੰ ਜਾਊਗੀ ਜੀ। ਜੇਕਰ ਤੁਸੀਂ ਵੀ ਹਿੱਪ ਨਾਲੋਂ ਘੇਰ ਵੱਡਾ ਰੱਖਣਾ ਤਾਂ ਤੁਸੀਂ ਵੀ ਉਹਦੇ ਹਿਸਾਬ ਨਾਲ ਨਿਸ਼ਾਨ ਲਾ ਸਕਦੇ ਹੋ। ਮੈਂ ਤੁਹਾਨੂੰ ਹੁਣ ਨਿਸ਼ਾਨ ਲਾਉਣ ਦਾ ਸੌਖਾ ਤਰੀਕਾ ਦੱਸੂੰਗੀ ਜੀ। ਇਹ ਲਾਈਨਿੰਗ ਵਾਲੀ ਸ਼ਰਟ ਹੈ, ਦੇਖੋ ਕਰੇਬ ਜੇ ਦੀ ਸ਼ਰਟ ਹੈ ਇਹ, ਸੈਮੀ ਕਰੇਬ ਦੀ ਸ਼ਰਟ ਹੋਣ ਕਰਕੇ ਥੋੜ੍ਹਾ ਜਿਹਾ, ਕਿਉਂਕਿ ਕਾਟਨ ਦੇ ਕੱਪੜੇ ਤੇ ਜਿਹੜੀ ਪਾਈਪਿੰਗ ਹੋਵੇ ਭਾਵੇਂ ਕੋਈ ਲੈਸ ਹੋਵੇ, ਡਿਜ਼ਾਈਨ ਬਣਾਉਣਾ ਬਹੁਤ ਸੌਖਾ ਗਾ। ਜਿਹੜਾ ਇਹ ਰੇਸ਼ਮੀ ਜਿਹਾ ਕੱਪੜਾ ਹੁੰਦਾ, ਇਹ ਭੱਜੀ ਜੇ ਜਾਂਦਾ ਹੁੰਦਾ ਜੀ। ਇਹ 'ਤੇ ਆਪਾਂ ਕੀ ਕੀਤਾ, ਉੱਪਰ ਹਿੱਪ ਤੋਂ ਲੈ ਕੇ ਘੇਰੇ ਤੱਕ ਇਹਨੂੰ ਸਿੱਧੀ ਲਾਈਨ ਬਣਾ ਕੇ ਆਪਾਂ ਨੇ ਪ੍ਰੈਸ ਨਾਲ ਨਿਸ਼ਾਨ ਜਿਹਾ ਬਣਾ ਲਿਆ। ਇਹ ਦੇਖ ਸਕਦੇ ਹੋ ਤੁਸੀਂ, ਕਰੀਜ਼ ਜਿਹੀ ਬਣਾ ਲਈ ਆਪਾਂ ਨੇ। ਹੁਣ ਇਹ ਕਰੀਜ਼ ਦੇ ਨਾਲ ਨਾਲ ਜਿਹੜੀ ਇਹ ਲੈਸ ਹੈ ਉਹ ਲਾਉਣੀ ਹੈ ਜੀ। ਆਪਣੇ ਚਾਕ ਇੱਥੋਂ ਫੋਲਡ ਹੋਣੇ ਚਾਹੀਦੇ ਨੇ। ਇਸ ਤਰੀਕੇ ਨਾਲ ਤੁਹਾਡੀ ਜਿਹੜੀ ਲੈਸ ਹੈ ਤੁਹਾਨੂੰ ਲਾਉਣ 'ਚ ਕੋਈ ਦਿੱਕਤ ਨਹੀਂ ਆਊ, ਚਾਹੇ ਤੁਸੀਂ ਪਾਈਪਿੰਗ ਲਾ ਰਹੇ ਹੋ ਚਾਹੇ ਤੁਸੀਂ ਲੈਸ ਲਾ ਰਹੇ ਹੋ, ਤੁਹਾਨੂੰ ਬਿਲਕੁਲ ਸੌਖਾ ਲੱਗੂਗਾ ਜੀ। ਇਹ 'ਤੇ ਆਪਾਂ ਦੂਸਰੇ ਚਾਕ 'ਤੇ ਵੀ ਇਸੇ ਤਰ੍ਹਾਂ ਪ੍ਰੈਸ ਲਾ ਲਾਂਗੇ ਜੀ। ਇੱਕ ਪਤਾ ਨਹੀਂ ਕਿਉਂ ਜਦੋਂ ਥੋੜ੍ਹੀ ਜਿਹੀ ਗਰਮੀ ਦਾ ਮੌਸਮ ਆ ਜਾਂਦਾ ਹੈ ਨਾ, ਇਹ ਕੱਪੜਾ ਚਿਪਕੀ ਜਿਹਾ ਜਾਂਦਾ ਹੁੰਦਾ, ਸਰਦੀਆਂ 'ਚ ਨਹੀਂ ਇੰਨਾ ਹੁੰਦਾ। ਇਹ ਹੁਣ ਐਵੇਂ ਜੇ ਲੱਗੀ ਜਾਊਗਾ ਵੀ ਇਹ ਆਪਣੇ ਇਕੱਠਾ ਜਿਹਾ ਹੋਈ ਜਾਂਦਾ। ਇਹ ਦੇਖ ਸਕਦੇ ਹੋ ਤੁਸੀਂ ਟੇਬਲ 'ਤੇ ਕਿਵੇਂ ਚਿਪਕ ਜੇ ਰਿਹਾ ਸੀਗਾ। ਇਹ ਹੁਣ ਆਪਾਂ ਨੇ ਹਿੱਪ ਤੋਂ ਉੱਪਰੋਂ ਲੈ ਲੈਣਾ ਜੀ। ਨੀਚੇ ਘੇਰੇ ਵਾਲੀ ਸਾਈਡ ਤੋਂ ਨਾ ਲਾਉਣੀ ਸ਼ੁਰੂ ਕਰੋ ਜਿਹੜੀ ਤੁਸੀਂ ਇਹ ਲੈਸ ਜਾਂ ਪਾਈਪਿੰਗ ਲਾਉਣੀ ਸ਼ੁਰੂ ਕਰਦੇ ਹੋ, ਉੱਪਰੋਂ ਹਿੱਪ ਤੋਂ ਸਟਾਰਟ ਕਰੋ ਜੀ। ਇੱਕ ਇਹ ਗੱਲ ਦਾ ਧਿਆਨ ਰੱਖਣਾ, ਇਹਦੀ ਪੁੱਠ ਸਿੱਧ ਜ਼ਰੂਰ ਦੇਖ ਲੈਣੀ ਹੈਗੀ। ਇਹ ਦੇਖੋ, ਇਹ ਆਪਾਂ ਉੱਪਰ ਰੱਖਿਆ ਜੀ ਪੁੱਠਾ ਪਾਸਾ ਤੇ ਨੀਚੇ ਦੇ ਸਿੱਧਾ ਪਾਸਾ ਆਊਗਾ। ਜਦੋਂ ਆਪਾਂ ਇਹਨੂੰ ਪਲਟਾਂਗੇ, ਇਹ ਚੀਜ਼ ਦੇਖੋ ਉੱਪਰ ਆ ਜੂਗੀ, ਜਿਹੜਾ ਪੁੱਠਾ ਪਾਸਾ ਉਹ ਅੰਦਰਲੀ ਸਾਈਡ ਚਲਿਆ ਜਾਊਗਾ। ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਜੀ, ਕਿਉਂਕਿ ਬਾਅਦ 'ਚੋਂ ਉਧੇੜਨਾ ਆਪਾਂ ਨੂੰ ਬਹੁਤ ਔਖਾ ਲੱਗਦਾ ਗਾ। ਪਹਿਲਾਂ ਹੀ ਇਸ ਚੀਜ਼ ਦਾ ਧਿਆਨ ਰੱਖ ਲਿਓ ਜੇਕਰ ਤੁਹਾਡੀ ਲੈਸ ਦੀ ਪੁੱਠ ਸਿੱਧ ਹੈਗੀ ਹੈ। ਅਤੇ ਦੂਸਰੀ ਗੱਲ ਕੀ ਹੈ ਜੀ, ਇਹ ਆਪਾਂ ਨੇ ਚਾਕਾਂ ਤੋਂ ਉੱਪਰੋਂ ਘੱਟੋ ਘੱਟ 1.5-2 ਇੰਚ ਉੱਪਰ ਵਧਾ ਕੇ ਰੱਖਣਾ ਗਾ, ਵੀ ਬਿਲਕੁਲ ਕਿਨਾਰੇ ਤੋਂ ਨਹੀਂ ਲਾਉਣੀ ਸ਼ੁਰੂ ਕਰਨੀ।
ਤੇ ਆਪਾਂ ਇਹਨੂੰ ਐਵੇਂ ਫੋਲਡ ਕਰ ਲਾਂਗੇ ਜੀ। ਫੋਲਡ ਕਰਕੇ ਇਸ ਐਵੇਂ ਰੱਖ ਕੇ ਲੈਸ ਇਹਨੂੰ ਅੰਦਰ ਨੂੰ ਲੈ ਜਾਵਾਂਗੇ ਆਪਾਂ। ਤੁਸੀਂ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਦੋਂ ਆਪਾਂ ਇਹ ਚਾਕ ਫੋਲਡ ਕਰਨੇ ਨੇ ਵੀ ਲੈਸ ਲਾਉਣੀ ਸ਼ੁਰੂ ਕਰਨੀ ਹੈ, ਇਹ ਕੱਪੜਾ ਜਿਹੜਾ ਆਪਣਾ ਚਾਕਾਂ ਵਾਲਾ ਰੱਖਿਆ ਹੋਇਆ ਆਪਾਂ, ਮੈਂ ਫੋਲਡ ਕਰ ਰਹੀ ਹਾਂ ਜਿਹੜਾ, ਇਹ ਉੱਚਾ ਨੀਵਾਂ ਨਾ ਰੱਖਿਓ, ਬਿਲਕੁਲ ਹਿੱਪ ਦੇ ਨਿਸ਼ਾਨ ਦੇ ਬਰਾਬਰ ਕੱਪੜਾ ਰੱਖਿਓ। ਜੇਕਰ ਤੁਸੀਂ ਇਹ ਹੁਣ ਕਾਣ 'ਚ ਰੱਖ ਲਿਆ, ਫਿਰ ਤੁਹਾਡੀ ਵੀ ਜਦੋਂ ਆਪਾਂ ਚਾਕ ਫੋਲਡ ਕਰਦੇ ਹਾਂ, ਉਹਦੇ ਵਿੱਚ ਵਲ ਜੇ ਪੈਣੇ ਸ਼ੁਰੂ ਹੋ ਜਾਂਦੇ ਨੇ ਜੀ। ਕੁਛ ਤਾਂ ਇਹਦਾ ਘੇਰਾ ਅੰਦਰ ਨੂੰ ਜਾਣ ਕਰਕੇ ਦਿੱਕਤ ਆਊ ਆਪਾਂ ਨੂੰ, ਅਤੇ ਤੁਸੀਂ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਜੇ ਆਪਾਂ ਨੇ ਹੁਣ ਕਾਣ 'ਚ ਰੱਖ ਲਿਆ, ਉਹ ਆਪਣਾ ਧੁਰ ਤੱਕ ਹੀ ਟੇਢੇ ਚਾਕਾਂ ਦੇ ਜਿਹੜੇ ਵੱਟ ਜੇ ਪਈ ਜਾਂਦੇ ਹੁੰਦੇ ਨੇ। ਅਤੇ ਇਸ ਤਰੀਕੇ ਨਾਲ ਤੁਸੀਂ ਮਸ਼ੀਨ ਹੈ ਜਿਹੜੀ ਉਹ ਚਲਾ ਲਿਓ ਜੀ। ਜਿਹੜਾ ਲੈਸ ਹੈ ਉਹ ਥੋੜ੍ਹੀ ਵੀ ਉਹਦੇ ਸੈਂਟਰ ਜੇ 'ਚ ਮਸ਼ੀਨ ਚਲਾਇਓ, ਵੀ ਜ਼ਿਆਦਾ ਇਹ ਵੀ ਨਾ ਹੋਵੇ ਵੀ ਤੁਸੀਂ ਜ਼ਿਆਦਾ ਹੀ ਲੈਸ ਬਾਹਰ ਕੱਢਤੀ ਜਾਂ ਤੁਸੀਂ ਬਿਲਕੁਲ ਕਿਨਾਰੇ 'ਤੇ ਸਿਲਾਈ ਲਾਤੀ, ਐਵੇਂ ਵੀ ਨਾ ਕਰਿਓ, ਫਿਰ ਤੁਹਾਨੂੰ ਵੀ ਉਹ ਆਪਣੀ ਲੈਸ ਦਾ ਡਿਜ਼ਾਇਨ ਨਹੀਂ ਦਿਸਦਾ। ਦਾ ਮੇਨ ਪੁਆਇੰਟ ਇਹੀ ਹੈ ਜੀ, ਜਦੋਂ ਆਪਾਂ ਸਟਾਰਟਿੰਗ ਕਰਦੇ ਹਾਂ, ਜੇ ਆਪਣੇ ਤੋਂ ਉਦੋਂ ਦਿੱਕਤ ਕੋਈ ਆਪਣੇ ਤੋਂ ਕਮੀ ਰਹਿ ਗਈ, ਫਿਰ ਆਪਾਂ ਨੂੰ ਐਂਡ ਤੱਕ ਇਹ ਬਿਲਕੁਲ ਸਹੀ ਨਹੀਂ ਲੱਗਣੀ। ਅਤੇ ਦੂਸਰੀ ਗੱਲ ਜੀ, ਦੇਖੋ ਇਹਨੂੰ ਜਿਹੜਾ ਲਾਈਨਿੰਗ ਹੈ 'ਤੇ ਲੱਗੀ ਹੋਈ, ਜੇਕਰ ਬਿਨਾਂ ਲਾਈਨਿੰਗ ਵਾਲੀ ਹੈ ਤਾਂ ਕੋਈ ਦਿੱਕਤ ਨਹੀਂ, ਜਿਹੜੀ ਲਾਈਨਿੰਗ ਹੈ ਉਹਨੂੰ ਵੀ ਤੁਸੀਂ ਨਾਲ ਨਾਲ ਸੈੱਟ ਕਰਦੇ ਰਹੋ, ਇਹ ਨਾ ਹੋਵੇ ਵੀ ਕੱਪੜੇ 'ਚ ਵਲ ਪੈ ਗਏ। ਇਹਨੂੰ ਤੁਸੀਂ ਐਵੇਂ ਆਰਾਮ ਨਾਲ ਜੀ ਫੋਲਡ ਕਰਿਓ ਅਤੇ ਨੀਚੇ ਵਾਲਾ ਕੱਪੜਾ ਹਲਕਾ ਜਿਹਾ ਖਿੱਚ ਸਕਦੇ ਹੋ ਜੀ ਤੁਸੀਂ, ਕਿਉਂਕਿ ਇਹਦੇ ਨਾਲ ਜਿਹੜੀ ਆਪਣੀ ਇਹ ਲੈਸ ਹੁੰਦੀ ਹੈਗੀ, ਕਈ ਵਾਰੀ ਲੈਸ ਟੈਟ ਲੱਗ ਜਾਂਦੀ ਹੈ, ਕੱਪੜਾ ਆਪਣਾ ਲੂਜ਼ ਹੋ ਜਾਂਦਾ, ਉਹਦੇ ਨਾਲ ਵੀ ਨਹੀਂ ਆਪਣੀ ਜਿਹੜੀ ਲੈਸ ਹੈ ਵੀ ਉਹ ਵੀ ਪਾਈਪਿੰਗ, ਚਾਹੇ ਪਾਈਪਿੰਗ ਲਾ ਲਓ ਚਾਹੇ ਲੈਸ ਲਾ ਲਓ, ਉਹ ਸਹੀ ਨਹੀਂ ਲੱਗਦੀ ਜੀ। ਬਸ ਇਹ ਦੋ ਕੁ ਗੱਲਾਂ ਦੀ ਧਿਆਨ ਹੁੰਦਾ, ਬਾਕੀ ਸਿਲਾਈ ਦੇ ਵਿੱਚ ਜਦੋਂ ਜੇਕਰ ਆਪਾਂ ਨੂੰ ਸਿਲਾਈ ਕਰਨੀ ਆ ਗਈ, ਫਿਰ ਕੋਈ ਚੀਜ਼ ਔਖੀ ਨਹੀਂ ਲੱਗਦੀ ਜੀ। ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ ਜਿੰਨੀ ਜਿੰਨੀ ਕੁ ਮੈਂ ਇਹਦੇ ਕਟਾਮ ਜੇ ਬਾਹਰ ਕੱਢੇ ਨੇ, ਉਨੇ ਕੁ ਤੁਸੀਂ ਕ੍ਰੋਸ ਦੇ ਦੇਖੋ, ਇਹਦੇ ਤਾਂ ਆਸਾਨੀ ਹੈ, ਕ੍ਰੋਸ ਦਾ ਨਿਸ਼ਾਨ ਜਿੱਥੇ ਬਣਦਾ ਉਹਦਾ ਸੈਂਟਰ ਬਾਹਰ ਆਉਣਾ ਚਾਹੀਦਾ ਅੱਧਾ, ਅੱਧਾ ਅੰਦਰ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਜੀ, ਇਹ ਬਿਲਕੁਲ ਜਿਹੜੇ ਆਪਾਂ ਨੇ ਧਾਗੇ ਨੇ, ਇਹ ਧਾਗੇ ਆਪਾਂ ਨੇ ਅੰਦਰ ਨੂੰ ਹੱਥ ਨਾਲ, ਜਦੋਂ ਇਹਨੂੰ ਆਪਾਂ ਫੋਲਡ ਕਰਦੇ ਹਾਂ, ਹੱਥ ਨਾਲ ਅੰਦਰ ਲੈ ਜਾਣੇ ਨੇ, ਬਾਹਰ ਨਾ ਲਮਕਦੇ ਰਹਿਣ ਜੀ। ਫਿਰ ਉਹਨੂੰ ਜਦੋਂ ਆਪਾਂ ਖਿੱਚਾਂਗੇ, ਕਈ ਵਾਰੀ ਕੱਪੜਾ ਖਿੱਚਿਆ ਜਾਂਦਾ। ਇਹਨੂੰ ਬਸ ਸਫਾਈ ਜੀ ਨਾਲ ਤੁਸੀਂ ਸਿਲਾਈ ਮਾਰ ਲਿਓ। ਅਤੇ ਜਿਹੜੀ ਮਸ਼ੀਨ ਦਾ ਬਖਾ ਗਾ, ਉਹ ਜਿਵੇਂ ਆਪਾਂ ਇੱਕ ਨੰਬਰ ਤੋਂ ਥੋੜ੍ਹਾ ਜਿਹਾ ਬਸ ਵੀ ਵਧਾ ਲਿਓ, 2 ਨੰਬਰ 'ਤੇ ਕਰ ਲਿਓ ਜੀ, ਵੀ ਜ਼ਿਆਦਾ ਵੱਡਾ ਵੀ ਨਾ ਹੋਵੇ, ਬਿਲਕੁਲ ਬਰੀਕ ਵੀ ਨਾ ਹੋਵੇ। ਇਹ ਦੇਖ ਸਕਦੇ ਹੋ ਜੀ ਤੁਸੀਂ, ਇੰਨੀ ਇਹ ਬਾਹਰ ਦਿਸਣੀ ਚਾਹੀਦੀ ਅੱਧੀ।
ਬਿਲਕੁਲ ਸਿੱਧੀ ਸਿਲਾਈ ਲਾਇਓ ਜੀ, ਕੋਈ ਥੋੜ੍ਹਾ ਜਿਹਾ ਐ ਨਾ ਹੋਵੇ ਵੀ ਵਲ ਜੇ ਪਵਾ ਤੇ ਆਪਾਂ ਨੇ। ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਕੈਮਰੇ ਦੇ ਵਿੱਚ ਬਿਲਕੁਲ ਸਾਫ਼ ਤੇ ਸਿੱਧੀ ਸਿਲਾਈ ਆ ਰਹੀ ਹੈਗੀ। ਇਹ ਕਰੀਜਾਂ ਪਾਉਣ ਨਾਲ ਹੀ ਆਈ ਹੈ ਜੀ, ਜਿਹੜੀ ਆਪਾਂ ਪ੍ਰੈਸ ਲਾਈ ਸੀ ਨਾ, ਉਹਦੇ ਨਾਲ ਆਪਾਂ ਨੂੰ ਪਤਾ ਚੱਲ ਰਿਹਾ ਵੀ ਆਪਾਂ ਨੇ ਇੱਥੇ ਇੱਕ ਤੱਕ ਲੈਸ ਰੱਖਣੀ ਹੈ। ਇਹ ਸੌਖਾ ਤਰੀਕਾ ਜੀ ਬਿਲਕੁਲ। ਇੱਕ ਥੋੜ੍ਹੀ ਜਿਹੀ ਜਦੋਂ ਆਪਾਂ ਡੋਰੀ ਜਾਂ ਪਾਈਪਿੰਗ ਕੁਛ ਵੀ ਲੈਸ ਲੈਂਦੇ ਹਾਂ ਨਾ, ਉਹ ਉਸ ਤਰੀਕੇ ਦੀ ਲਓ ਵੀ ਜਦੋਂ ਆਪਾਂ ਇਹਨੂੰ ਲਾਵਾਂਗੇ ਮਸ਼ੀਨ ਨਾਲ। ਕਈ ਵਾਰੀ ਮੇਰੀਆਂ ਭੈਣਾਂ ਕੀ ਕਰਦੀਆਂ ਨੇ ਨਾ, ਇਹ ਲੈਸ ਲੈਣ ਵਕਤ ਇਹ ਜ਼ਿਆਦਾ ਉੱਚੀ ਜਿਹੀ ਲੈ ਲੈਂਦੀਆਂ ਨੇ, ਜਦੋਂ ਉਹ ਮਸ਼ੀਨ ਚੱਲਦੀ ਉਹ 'ਤੇ ਸਹੀ ਨਹੀਂ ਚੱਲਦੀ। ਜੇਕਰ ਆਪਣੀ ਲੈਸ ਵਧੀਆ ਹੋਊਗੀ ਤਾਂ ਉਹ 'ਤੇ ਸਫਾਈ ਵੀ ਵਧੀਆ ਆਊਗੀ। ਇਹ ਜੀ ਆਪਾਂ ਲੈਸ ਤਾਂ ਲਾ ਲਈ ਹੈ, ਬਸ ਇਹਦੀ ਤਰਪਾਈ ਰਹਿੰਦੀ ਹੈ। ਆਪਾਂ ਬਾਹਰੇ ਦੇਖੋ ਕੋਈ ਸਿਲਾਈ ਨਹੀਂ ਇਹ 'ਤੇ ਲਾਈ। ਇਹ ਇਸ ਤਰ੍ਹਾਂ ਆਪਣੇ ਜਿਹੜੇ ਚਾਕ ਨੇ ਉਹ ਅੰਦਰ ਨੂੰ ਫੋਲਡ ਹੋਏ ਨੇ, ਇਹ ਜਿਹੜਾ ਡਿਜ਼ਾਈਨ ਹੈ ਇਹ ਬਾਹਰ ਆ ਗਿਆ, ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਇਹ 'ਤੇ ਹੁਣ ਤਰਪਾਈ ਹੋਣ ਵਾਲੀ ਰਹਿੰਦੀ ਹੈਗੀ, ਉਦੋਂ ਫਿਰ ਇਹ ਸਾਰੀ ਸਹੀ ਹੋ ਜੂਗੀ। ਕਿਤੋਂ ਆਪਣੀ ਐ ਸ਼ਰਟ ਲੂਜ਼ ਨਹੀਂ ਹੈਗੀ, ਕਿਤੋਂ ਆਪਣੀ ਲੈਸ ਨਹੀਂ ਹੈਗੀ ਵੀ ਵਲ ਖਾਂਦੀ ਹੈ। ਅੰਦਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਫਾਈ 'ਚ ਆਪਣੇ ਚਾਕ ਫੋਲਡ ਹੋਏ ਨੇ ਜੀ। ਕੰਮ ਭਾਵੇਂ ਹੌਲੀ ਕਰ ਲਓ ਪਰ ਸਫਾਈ ਨਾਲ ਕਰੋ, ਅਤੇ ਜੇਕਰ ਜਿਵੇਂ ਆਪਾਂ ਹੱਥ ਟਿਕਾ ਲਾਂਗੇ ਆਪਣਾ ਉਸੇ ਤਰ੍ਹਾਂ ਹੱਥ ਟਿਕ ਜੂਗਾ ਜੀ। ਜੇ ਆਪਾਂ ਵਿੰਗੀਆਂ ਟੇਢੀਆਂ ਸਿਲਾਈਆਂ ਹੀ ਲਾਉਣ ਲੱਗ ਗਏ, ਆਪਾਂ ਨੇ ਧਿਆਨ ਹੀ ਨਹੀਂ ਰੱਖਿਆ, ਫਿਰ ਆਪਾਂ ਤੋਂ ਉਵੇਂ ਦਾ ਹੀ ਕੰਮ ਹੋਊਗਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ 'ਤੇ ਆਏ ਹੋ, ਅਤੇ ਸਾਰੀਆਂ ਵੀਡੀਓ ਦੇਖ ਲਿਆ ਕਰੋ ਜੀ, ਕਿਉਂਕਿ ਮੈਂ ਲਗਭਗ ਥੋੜ੍ਹੇ ਜਿਹੇ ਰਹਿ ਗਏ ਆਪਣੇ, ਜਿਵੇਂ ਹੁਣ ਮੋਢਾ ਜੜਨਾ ਰਹਿ ਗਿਆ, ਇਹ ਚੀਜ਼ਾਂ ਬਾਰੇ ਵੀ ਆਪਾਂ ਦੱਸਾਂਗੇ। ਮੈਨੂੰ ਕਮੈਂਟ ਵੀ ਬਹੁਤ ਆ ਰਹੇ ਸੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਹਿੱਪ ਤੋਂ ਜੜਨੀ ਜਿੱਥੋਂ ਸਟਾਰਟ ਕਰੀ ਸੀ ਆਪਾਂ ਨੇ ਲੈਸ, ਕਿੰਨੀ ਵਧੀਆ ਸਫਾਈ ਨਾਲ ਆਪਣੀ ਲੈਸ ਹੈ ਜਿਹੜੀ ਜੜੀ ਗਈ ਹੈ। ਅਤੇ ਚੈਨਲ ਨੂੰ ਕਲਿੱਕ ਕਰਕੇ ਸਾਰੀਆਂ ਵੀਡੀਓ ਦੇਖ ਲਿਆ ਕਰੋ ਜੀ। ਬਹੁਤ ਬਹੁਤ ਧੰਨਵਾਦ।